ਮੌਨਸੂਨ ਦੀ ਬਰਸਾਤ ਨੇ ਜਿੱਥੇ ਪਾਰਾ ਜਿਹੜਾ ਹੈਗਾ ਡਾਊਨ ਕਰਿਆ ਹੈਗਾ, ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ, ਸ਼ਾਹੀ ਸ਼ਹਿਰ ਪਟਿਆਲਾ ਤੋਂ ਹੁਮਸ ਭਰੀ ਗਰਮੀ ਬਹੁਤ ਸੀਗੀ, ਜਿਹਦੇ ਕਰਕੇ ਲੋਕਾਂ ਦਾ ਬੁਰਾ ਹਾਲ ਸੀਗਾ। ਅੱਜ ਮੌਨਸੂਨ ਦੀ ਪਹਿਲੀ ਬਰਸਾਤ ਨੇ ਜਿਹੜਾ ਲੋਕਾਂ ਨੂੰ ਗਰਮੀ ਤੋਂ ਨਿਜਾਤ ਦਵਾਈ ਹੈ, ਪਰ ਨਗਰ ਨਿਗਮ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਜ਼ੁਰਗ ਪਾਣੀ ਚੋਂ ਨਿਕਲ ਕੇ ਆ ਰਹੇ ਨੇ, ਕਿੰਨਾ ਕਿੰਨਾ ਪਾਣੀ ਔਰ ਗੱਡੀਆਂ ਕਈ ਜਿਹੜੀਆਂ ਹੈਗੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਦਿਖਾਈ ਦੇ ਰਹੀਆਂ ਨੇ। ਬਜ਼ੁਰਗ ਪਾਣੀ ਚੋਂ ਆ ਰਹੇ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਨਹੀਂ, ਪਹਿਲੇ ਸੁੱਤੇ ਹੋਏ ਸੀ, ਪਹਿਲੇ ਸਫਾਈ ਨਹੀਂ ਸੀ ਕਰ ਸਕਦੇ ਗਟਰ ਦੀ, ਇੰਨਾ ਕੁ ਜ਼ੋਰ ਦਾ ਗਿਰਿਆ ਮੈਂ।
ਗਿਰ ਗਏ ਸੀਗੇ ਤੁਸੀਂ?
ਹਾਂ।
ਕੀ ਨਾਂ ਕੀ ਹੈ ਤੁਹਾਡਾ?
ਰਵਿੰਦਰ ਸਿੰਘ।
ਕਿੱਥੇ ਰਹਿੰਦੇ ਹੋ ਜੀ?
ਖਾਲਸਾ ਮਹੱਲੇ 'ਚ।
ਅੱਛਾ ਬਾਪੂ ਜੀ, ਤੁਸੀਂ ਕਿਵੇਂ ਡਿੱਗੇ? ਸੱਟ ਤਾਂ ਨਹੀਂ ਜ਼ਿਆਦਾ ਲੱਗੀ?
ਬਸ ਬਚਾਅ ਹੋ ਗਿਆ। ਇਹ ਜਿਹੜੀ ਹੁਣ ਸਫਾਈ ਕਰ, ਪਹਿਲੇ ਕਿੱਥੇ ਸੀ ਇਹ? ਹੁਣ ਜੇ ਪਾਣੀ ਖੋਲ ਲੈਣਾ, ਪਹਿਲਾਂ ਕਿੱਥੇ ਸਨ ਇਹ?
ਤੁਹਾਨੂੰ ਲੱਗ ਸੋ ਦੋ ਮਹੀਨੇ ਪਹਿਲਾਂ
ਜੇ ਪਹਿਲੇ ਸਫਾਈ ਹੋਈ ਹੁੰਦੀ ਤੇ ਇਹ ਕੰਮ ਹੁੰਦਾ ਹੀ ਨਾ। ਮੇਰੇ ਵਰਗੇ ਕਈ ਗਿਰੇ ਹੋਣਗੇ। ਮੈਂ ਤਾਂ ਤੁਸੀਂ ਮਿਲ ਕੇ ਤਾਂ ਮੈਂ ਤੁਹਾਨੂੰ ਦੱਸ ਰਿਹਾ।
ਸੋ ਕਿੱਥੇ ਡਿੱਗੇ ਤੁਸੀਂ? ਪਾਣੀ ਦੇ ਵਿੱਚ ਡਿੱਗੇ?
ਹਾਂ, ਪਾਣੀ ਵਿੱਚ ਹੀ, ਹੋਰ ਕੀ, ਦੇਖੋ ਚੋਟ ਲੱਗੀ ਵੀ।
ਸੋ ਜੀ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਬਜ਼ੁਰਗ ਨੇ, ਸੋ ਇਹ ਬਜ਼ੁਰਗ ਪਾਣੀ ਜਮ੍ਹਾਂ ਹੋਣ ਕਰਕੇ ਡਿੱਗ ਗਏ ਨੇ। ਸੋ ਬਜ਼ੁਰਗੋ, ਤੁਹਾਨੂੰ ਐਵੇਂ ਨਹੀਂ ਲੱਗਦਾ ਹੈਗਾ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ ਹੁਕਮ ਜਾਰੀ ਕੀਤੇ ਗਏ ਸੀਗੇ ਕਿ ਜਿਹੜਾ ਹੈਗਾ ਦੋ ਮਹੀਨੇ ਪਹਿਲਾਂ ਇਹਨਾਂ ਨਾਲਿਆਂ ਦੀ ਸਫਾਈ ਹੋਣਾ, ਕਿ ਨਾਲਿਆਂ ਦੀ ਸਫਾਈ
ਡੀਸੀ ਨੂੰ ਕੌਣ ਜਾਣਦਾ? ਡੀਸੀ ਕੋਈ ਨਹੀਂ ਜਾਣਦਾ, ਕੋਈ ਹੁਕਮ ਨਹੀਂ ਜਾਣਦੇ ਲੋਕ। ਹੁਕਮ ਜਾਣੇ ਸਫਾਈ ਨਾ ਹੁੰਦੀ। ਹੁਕਮ ਡੀਸੀ ਸਾਹਿਬ ਨੇ ਜ਼ਰੂਰ ਕੀਤੇ, ਹੁਕਮ ਮੰਨਣੇ ਵਾਲੇ ਕੋਈ ਨਹੀਂ ਇਹ ਲੋਕ।
ਸੋ ਲੱਗਦਾ
ਤੁਹਾਡੇ ਸਾਹਮਣੇ ਹੈ, ਹੁਕਮ ਮੰਨਣੇ ਹੁੰਦਾ ਇਹ ਕੰਮ ਹੁੰਦਾ।
ਸੋ ਲੱਗਦਾ ਹੈਗਾ ਕਿ ਪਹਿਲਾਂ ਸਫਾਈ ਹੋਣੀ ਚਾਹੀਦੀ।
ਇਹ ਤਾਂ ਸਭ ਨੂੰ ਲੱਗਦਾ ਹੈ, ਜੇ ਸਫਾਈ ਪਹਿਲੇ ਹੁੰਦੀ ਇਹ ਕੰਮ ਹੁੰਦਾ ਨਾ। ਡੀਸੀ ਸਾਹਿਬ ਨੇ ਹੁਕਮ ਕੀਤੇ, ਅਫਸਰਾਂ ਨੇ ਹੁਕਮ ਕੀਤੇ, ਛੋਟੇ ਮੁਲਾਜ਼ਮ ਕੰਮ ਨਹੀਂ ਕਰਦੇ।
ਸੋ ਬਿਲਕੁਲ ਨਗਰ ਨਿਗਮ ਦੇ ਉੱਤੇ ਜ਼ਰੂਰ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਜੇ ਕਹਿੰਦੇ ਆ ਸਫਾਈ ਟਾਈਮ ਤੇ ਕੀਤੀ ਹੁੰਦੀ ਤਾਂ ਆਹ ਮੰਜ਼ਰ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਆਹ ਮੰਜ਼ਰ ਵੇਖਣ ਨੂੰ ਨਹੀਂ ਮਿਲਣਾ ਸੀਗਾ, ਕਿਉਂਕਿ ਇਸ ਪਾਣੀ ਖੜੇ ਹੋਣ ਕਰਕੇ ਕਿਤੇ ਨਾ ਕਿਤੇ ਟੋਏ ਨੇ, ਖੱਡੇ ਨੇ, ਰੋਡ ਕਈ ਜਗ੍ਹਾ ਟੁੱਟੀਆਂ ਹੋਈਆਂ ਨੇ। ਸੋ ਬਜ਼ੁਰਗ ਖਾਲਸਾ ਮਹੱਲੇ ਤੋਂ ਰਹਿੰਦੇ ਸੀਗੇ, ਸੋ ਪਿੱਛੋਂ ਤੁਰਦੇ ਆ ਰਹੇ ਸੀਗੇ, ਡਿੱਗ ਗਏ। ਪਾਣੀ 'ਚ ਡਿੱਗਣ ਕਰਕੇ ਉਹਨਾਂ ਦੇ ਸੱਟ ਵੀ ਲੱਗੀ ਹੈਗੀ ਆ। ਸੋ ਇੱਕ ਪਾਸੇ ਕਿਤੇ ਨਾ ਕਿਤੇ ਜਿੱਥੇ ਬਰਸਾਤ ਦੇ ਕਾਰਨ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ, ਦੂਸਰੇ ਪਾਸੇ ਲੋਕਾਂ ਨੂੰ, ਸ਼ਾਹੀ ਸ਼ਹਿਰ ਦੇ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ। ਸੋ ABP Sanjha ਦੀ ਟੀਮ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੀ ਆ ਕਿ ਕਿਸ ਤਰ੍ਹਾਂ ਦੇ ਨਾਲ ਪਾਣੀ ਭਰਨ ਦੇ ਕਰਕੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬਾਈ ਉਹਨਾਂ ਗੱਡੀ 'ਚ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਗੱਡੀਆਂ ਘੁਮਾ ਕੇ ਲੈ ਕੇ ਆ ਰਹੇ ਹੋ, ਲੱਗਦਾ ਹੈਗਾ ਦਿੱਕਤ ਹੈਗੀ ਆ ਪਾਣੀ ਕਰਨ ਦੀ?
ਬਹੁਤ ਦਿੱਕਤ ਹੈ ਜੀ।
ਕਿੱਥੋਂ ਆਏ ਹੋ ਜੀ, ਕੀ ਨਾਮ ਹੈ ਤੁਹਾਡਾ?
ਅਸੀਂ ਤਾਂ ਬਨੂੜ ਤੋਂ ਆਏ ਹਾਂ ਜੀ, ਇੱਥੇ ਜਾਣਾ ਪੋਲੋ ਗਰਾਊਂਡ ਜਾਣਾ ਜੀ। ਮੈਂ ਪਾਣੀ ਦੇਖ ਕੇ ਪਤਾ ਨਹੀਂ ਰਸਤਾ ਨਿਕਲੇਗਾ।
ਬਿਲਕੁਲ ਕਹਿੰਦੇ ਪਾਣੀ ਕਰਕੇ ਬਹੁਤ ਦਿੱਕਤ ਹੈਗੀ ਆ, ਬਨੂੜ ਤੋਂ ਆਏ ਨੇ। ਆ ਛੋਟੇ ਛੋਟੇ ਬੱਚੇ ਦੇਖ ਸਕਦੇ ਹੋ, ਔਰ ਸੀਵਰੇਜ ਦਾ ਪਾਣੀ ਆ, ਗੰਦਲਾ ਪਾਣੀ ਆ, ਇਹਦੇ ਕਰਕੇ ਬਿਮਾਰੀਆਂ ਦਾ ਖਦਸ਼ਾ ਵੀ ਆ ਜਿਹੜਾ ਹੈਗਾ ਉਹ ਹੋ ਸਕਦਾ ਹੈਗਾ। ਛੋਟੇ ਛੋਟੇ ਬੱਚੇ ਪਾਣੀ ਚੋਂ ਨਿਕਲ ਕੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਹੈ, ਲਾਪਰਵਾਹੀ ਹੈ, ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਕਿਉਂ ਪ੍ਰਸ਼ਾਸਨ ਜਿਹੜਾ ਹੈਗਾ ਕੁੰਭਕਰਨੀ ਨੀਂਦ ਸੁੱਤਾ ਪਿਆ? ਕਿਉਂ ਨਗਰ ਨਿਗਮ ਦੇ ਜਿਹੜੇ ਆਲਾ ਅਫਸਰ ਨੇ ਏਸੀ ਕਮਰਿਆਂ ਤੱਕ ਹੀ ਬੈਠਣ 'ਚ ਸੀਮਤ ਨੇ? ਕਿਉਂ ਨਹੀਂ ਇਹ ਪਹਿਲਾਂ ਸਫਾਈਆਂ ਹੋਈਆਂ? ਜੇ ਪਹਿਲਾਂ ਸਫਾਈ ਹੋਈ ਹੁੰਦੀ ਤੇ ਇਸ ਤਰ੍ਹਾਂ ਬਜ਼ੁਰਗ ਨਾ ਗਿਰਦੇ, ਲੋਕਾਂ ਦੇ ਘਰਾਂ 'ਚ ਪਾਣੀ ਨਾ ਵੜਦਾ। ਤੇ ਲੋਕਾਂ ਨੂੰ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਆ ਜਿਹੜੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਨੇ ਇਹ ਪਾਣੀ ਦੇ ਵਿੱਚੋਂ ਨਿਕਲਦੀਆਂ ਹੋਈਆਂ ਆ ਰਹੀਆਂ ਨੇ। ਖੁਦਾ ਨਾ ਖਾਸਤਾ ਰੋਡ ਦੇ ਰੋਡ ਦੇ ਵਿੱਚ ਟੋਏ ਨੇ, ਜੇ ਟੋਏ ਦੇ ਵਿੱਚ ਕੋਈ ਡਿੱਗਦਾ ਤਾਂ ਟੂ ਵੀਲਰ ਵਾਹੀਕਲ ਉੱਥੇ ਗਿਰ ਸਕਦਾ ਹੈਗਾ, ਬਜ਼ੁਰਗ ਵੀ ਗਿਰੇ ਸੀਗੇ। ਸੋ ਹੁਣ ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਰਾਹਗੀਰ ਨੇ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖਦੇ ਹੈਗੇ ਆ ਕਿ ਕਦੋਂ ਨਗਰ ਨਿਗਮ ਦੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਜਾਗਣਗੇ, ਕਦੋਂ ਲੋਕਾਂ ਦੀ ਸੁਣਵਾਈ ਹੋਊਗੀ, ਕਦੋਂ ਲੋਕਾਂ ਨੂੰ ਇਨਸਾਫ ਮਿਲੂਗਾ। ਕਿ ਹਲੇ ਤਾਂ ਪਹਿਲੀ ਮੌਨਸੂਨ ਦੀ ਅੱਧਾ ਘੰਟਾ ਬਾਰਿਸ਼ ਨੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜਦੋਂ ਪੂਰਾ ਮੌਨਸੂਨ ਆਪਣੇ ਜੋਬਨ ਤੇ ਹੋਏਗਾ ਤੇ ਫਿਰ ਸ਼ਾਹੀ ਸ਼ਹਿਰ ਪਟਿਆਲਾ ਨੂੰ ਕੌਣ ਬਚਾਏਗਾ? ਬੜੀ ਵੱਡੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ A B P Sanjha ਦੇ ਨਾਲ। ਕੈਮਰਾਮੈਨ ਨਰੇਸ਼ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।